Thank you ਆਪਾਂ ਕੋਈ ਗੱਲਬਾਤ ਨਹੀਂ ਹੋਈ ਨਾ ਜਿਹੜੀ ਗੱਲ ਆਪਾਂ ਆਪਾਂ ਅੱਜ ਆਪਾਂ ਕੋਈ ਇਹ ਨਹੀਂ ਆਪਾਂ ਸਿਰਫ ਇਹ ਪੁੱਛਣੇ ਕਿ ਕੀ ਡੀ ਜੀ ਮੈਂ ਤੁਹਾਨੂੰ ਸਮਝਾਉਂਦਾ ਮੇਰਾ ਨਾਮ ਜਗਰਾਤ ਸਿੰਘ ਹੈ ਜੀ ਤੇ ਮੈਂ ਪ੍ਰਾਈਵੇਟ ਲੈਂਡਮੈਨ ਬਿਜਲੀ ਬੋਰਡ ਦੇ ਵਿੱਚ ਸੀ ਐਚ ਵੀ ਵਿੱਚ ਕੰਮ ਕਰਦਾ ਹਾਂ ਜੀ ਮੈਂ ਉੱਥੇ ਜੋਬ ਕਰਦਾ ਹਾਂ ਜੀ ਕੀ ਹੋਇਆ ਜੀ ਇਨਸੀਡੈਂਟ ਇਹ ਸਰ ਸਾਡੇ ਮੁਲਾਜ਼ਮ ਦੇ ਨਾਲ ਸੀ ਐਚ ਵੀ ਦੇ ਨਾਲ ਜੀ ਆਪਣੇ ਸਾਹਨੇ ਵਾਲ ਡਿਵੀਜ਼ਨ ਤੋਂ ਨੇ ਜੋਬ ਕਰਦੇ ਆ ਜੀ ਉਹਨਾਂ ਦੇ ਨਾਲ ਹਾਦਸਾ ਹੋਇਆ ਜੀ ਇਹ ਉਹਨਾਂ ਦਾ ਨਾਮ ਉਹਨਾਂ ਦਾ ਨਾਮ ਦੀਪਕ ਸੰਜੇ ਸਿੰਘ ਤੇ ਹੋਇਆ ਕੀ ਉਹਨਾਂ ਨੂੰ ਹਾਦਸਾ ਕੀ ਹੋਇਆ ਉਹਨਾਂ ਦੇ ਨਾਲ ਸਰ ਜਿਵੇਂ ਲਾਈਨ ਤੇ ਕੰਮ ਕਰਦੇ ਸੀਗੇ ਜੀ ਉਤੋਂ ਲਾਈਨ ਨੂੰ ਬੰਦ ਕਰਵਾਈ ਹੋਈ ਸੀ ਨਾ ਜਾਣੇ ਕਿਤੋਂ ਜਨਰੇਟਰ ਦੀ ਬੈਕ ਆਈ ਜਾਂ ਕੀ ਹੋਇਆ ਉਹਦੇ ਕਾਰਨ ਉਹਨਾਂ ਨੂੰ ਹਾਈ ਵੋਲਟੇਜ ਕਰੰਟ ਲੱਗਣ ਕਾਰਨ ਉਹਨਾਂ ਦੇ ਉੱਪਰੋਂ ਮਤਲਬ ਕਰੰਟ ਲੱਗਣ ਦੀ ਉਜਾ ਕਰਕੇ ਡੈਥ ਹੋ ਗਈ ਉਹਨਾਂ ਦੀ ਉਹ ਆਪਣੀ ਜਾਨ ਗਵਾ ਬੈਠੇ ਜੀ ਇਹ ਕੋਈ ਪਹਿਲਾ ਹਾਦਸਾ ਨਹੀਂ ਆ ਵੀ ਇਹ ਪਹਿਲੀ ਵਾਰ ਹੋਇਆ ਅਕਸਰ ਇਹ ਬਹੁਤ ਲੰਬੇ ਟਾਈਮ ਤੋਂ ਸਾਡੇ ਨਾਲ ਚੱਲਦਾ ਆ ਰਿਹਾ ਵਾ ਤੇ ਅਸੀਂ ਸਮੇਂ-ਸਮੇਂ ਸਰ ਇਹ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਪਿਛਲੀਆਂ ਸਰਕਾਰਾਂ ਨੂੰ ਵੀ ਮੌਜੂਦਾ ਸਰਕਾਰ ਨੂੰ ਵੀ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਰਹਿੰਦੇ ਆ ਕਿ ਸਾਡੇ ਜਿਹੜੇ ਇਹ ਰੋਜ਼ਗਾਰ ਆ ਇਹਨੂੰ ਪੱਕਾ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਪਰਿਵਾਰਾਂ ਦੀ ਸੇਫਟੀ ਆ ਉਹ ਹੋ ਸਕੇ ਪਰਿਵਾਰਾਂ ਦੀ ਸੇਫਟੀ ਹੋਗੇ ਸਾਡਾ ਰੋਜ਼ਗਾਰ ਪੱਕਾ ਹੋਊਗਾ ਸਾਨੂੰ ਪਤਾ ਹੈ ਕਿ ਜੇ ਸਾਡੇ ਨਾਲ ਕੋਈ ਅਨਸੁਖਾਵੀ ਘਟਨਾ ਵਾਪਰਦੀ ਹੈ ਜਾਂ ਅਸੀਂ ਅੰਗਹੀਣ ਹੋ ਜਾਈਏ ਕਈ ਸਾਡੇ ਮੁਲਾਜ਼ਮ ਇਹੋ ਜਿਹੇ ਵੀ ਨਹੀਂ ਕਈ ਜਿਨ੍ਹਾਂ ਦੀਆਂ ਜਾਨਾਂ ਤਾਂ ਨਹੀਂ ਗਈਆਂ ਬਟ ਉਹ ਅੰਗਹੀਣ ਹੋ ਗਏ ਜੀ ਉਹਨਾਂ ਜਿਹੜੇ ਹੁਣ ਮੰਨ ਲਓ ਕਿ ਕਿਸੇ ਮਲਾਜਮ ਦੀ ਸਾਡੇ ਡੈਥ ਹੋ ਜਾਂਦੀ ਹੈ ਉਹਨੂੰ ਕੁਝ ਨਾ ਕੁਝ ਮੁਆਵਜ਼ਾ ਮਿਲ ਜਾਂਦਾ ਬਟ ਜਿਹੜੇ ਅੰਗਹੀਣ ਹੋ ਜਾਂਦੇ ਆ ਜੀ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਬਟ ਹੁਣ ਪਰਿਵਾਰ ਤਾਂ ਕਿਤੋਂ ਨਾ ਕਿਤੋਂ ਚਲਾਉਣਾ ਹੀ ਆ ਜੀ ਫਿਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਗੁਜ਼ਾਰਾ ਵਾ ਉਹ ਬੜਾ ਮੁਸ਼ਕਲ ਹੋ ਜਾਂਦਾ ਵਾ ਜੀ ਹਾਂਜੀ ਇਹ ਚੀਜ਼ ਆ ਜੀ ਤੇ ਅਸੀਂ ਸਮੇਂ-ਸਮੇਂ ਸਿਰ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਬੜੀ ਵਾਰ ਕਿਹਾ ਕਿ ਸਾਡੇ ਜਿਹੜਾ ਰੋਜ਼ਗਾਰਾਂ ਨੂੰ ਪੱਕਾ ਕੀਤਾ ਜਾਵੇ ਤਾਂ ਕਿ ਜੇ ਸਾਡੇ ਨਾਲ ਕੋਈ ਘਟਨਾ ਵਾਪਰਦੀ ਹੈ ਸਾਡੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਪੈਨਸ਼ਨ ਲੱਗੇ ਤੇ ਇੱਕ ਨੂੰ ਤਾਂ ਨੌਕਰੀ ਮਿਲੇ ਤਾਂ ਕਿ ਪਰਿਵਾਰ ਦਾ ਜਿਹੜਾ ਸਾਡਾ ਪਿੱਛੇ ਪਰਿਵਾਰ ਆ ਉਹਦਾ ਜਿਹੜਾ ਗੁਜ਼ਾਰਾ ਵਾ ਉਹ ਸਹੀ ਤਰ੍ਹਾਂ ਢੰਗ ਨਾਲ ਹੋ ਸਕੇ ਜੀ ਸਾਡੀ ਯੂਨੀਅਨ ਦੇ ਵਿੱਚ ਇਸ ਵਾਕਿਆ ਨੂੰ ਲੈ ਕੇ ਕਿਸ ਤੀ ਕਿਸ ਤਰ੍ਹਾਂ ਦਹਿਸ਼ਤ ਹੈਗੀ ਹੈ ਸਾਡੀ ਯੂਨੀਅਨ ਨੂੰ ਲੈ ਕੇ ਇਸ ਚੀਜ਼ ਦੀ ਬਹੁਤ ਡਰ ਆ ਜੀ ਕਈ ਮੁਲਾਜ਼ਮ ਤਾਂ ਸਾਡੇ ਇਦਾਂ ਜੇ ਵੀ ਜਦੋਂ ਇਦਾਂ ਜਾ ਹਾ ਸਕਦੇ ਵੀ ਵਾਪਰਦਾ ਵਾ ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਅਸੀਂ ਯਾਰ ਕੰਮ ਛੱਡ ਦਈਏ ਕਿਉਂਕਿ ਸਾਡਾ ਰੋਜ਼ਗਾਰ ਆ ਜਿਹੜਾ ਉਹ ਇੱਕ ਤਾਂ ਪੱਕਾ ਨਹੀਂ ਹੈ ਕੱਚਾ ਵਾ ਜਿਨ੍ਹਾਂ ਦੇ ਹੁਣ ਮਤਲਬ ਅੰਗ ਜਿਵੇਂ ਕਿਹਦੇ ਕਰੰਟ ਲੱਗ ਗਿਆ ਜੀ ਉਹਨਾਂ ਦੀ ਬਾਹ ਚਲੇਗੀ ਕਿਸੇ ਦੀ ਲੱਤ ਚਲੇਗੀ ਜਾਂ ਡਿੱਗਣ ਦੇ ਕਾਰਨ ਕੁਝ ਵੀ ਹੁੰਦਾ ਆ ਠੀਕ ਆ ਉਹਨਾਂ ਨੂੰ ਕੁਝ ਨਹੀਂ ਜੀ ਮਿਲਦਾ ਹੈਗਾ ਇਹ ਚੀਜ਼ ਆ ਤੇ ਉਹ ਫਿਰ ਹੁਣ ਕਈ ਸਾਡੇ ਮੁਲਾਜ਼ਮ ਇਸ ਚੀਜ਼ ਵਰਕੇ ਕਰਕੇ ਵੀ ਭੱਜਣ ਨੂੰ ਫਿਰਦੇ ਆ ਜੀ ਸਬੀਰ ਸੰਜੀਤ ਜੀ ਦੀ ਡੈਥ ਹੋਈ ਹੈ ਉਹਦੀ ਉਮਰ ਕਿੰਨੀ ਸੀ ਤੇ ਕਿਹੜੀ ਜਗ੍ਹਾ ਕੰਮ ਕਰ ਰਿਹਾ ਸੀਗਾ ਉਹਦੀ ਉਮਰ ਕੁਛ ਖਾਸ ਨਹੀਂ ਸੀ ਜੀ ਬੱਚੇ ਛੋਟੇ ਛੋਟੇ ਹੀ ਨੇ ਇਹੀ ਕੁਛ ਬਾਅਦ ਤੋਂ ਬਾਅਦ 40 ਦੇ ਨੇੜੇ ਹੋ ਗਏ ਹਾਂ ਜੀ ਹਾਂਜੀ ਵਿਆਹਿਆ ਹੋਇਆ ਸੀਗਾ ਜੀ ਬੱਚੇ ਉਹਦੇ ਦੋ ਦੋ ਤਿੰਨ ਬੱਚੇ ਨੇ ਜੀ ਇੱਥੇ ਸੈਟਲ ਸੀਗਾ ਲੁਧਿਆਣੇ ਹਾਂਜੀ ਉਹ ਲੁਧਿਆਣੇ 'ਚ ਸੈਟਲ ਸੀ ਹੈਗਾ ਪ੍ਰਵਾਸੀ ਪਰਿਵਾਰ ਆ ਜੀ ਉਹ ਕਾਤ ਤੋਂ ਲੁਧਿਆਣੇ ਕੰਮ ਕਰ ਰਿਹਾ ਸੀ ਬਿਜਲੀ ਭਾਗ ਲੁਧਿਆਣੇ ਉਹ ਬਿਜਲੀ ਭਾਗ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ ਜੀ ਠੀਕ ਹੈ ਹਾਂਜੀ ਤਕਰੀਬਨ ਕੋਸ਼ਿਸ਼ 7-8 ਸਾਲ ਦੇ ਕਰੀਬ ਹੋਣ ਚੱਲੇ ਨੇ ਪਰਿਵਾਰ ਕਿੱਥੇ ਹੈ ਪਰਿਵਾਰ ਨੂੰ ਦੱਸਿਆ ਗਿਆ ਹੈ ਪਰਿਵਾਰ ਦੇ ਉਹਦੇ ਨੂੰ ਦੱਸਿਆ ਗਿਆ ਜੀ ਤੇ ਉਹ ਇੱਥੇ ਉਹਨਾਂ ਦਾ ਬੇਟਾ ਆ ਬਹੁਤ ਛੋਟਾ ਆ ਉਹ ਚਲੋ ਇਸ ਚੀਜ਼ ਪਿੱਛੋਂ ਪ੍ਰਵਾਸੀ ਨੇ ਜੀ ਸਮਸਤੀਪੁਰ ਸਮਸਤੀਪੁਰ ਤੋਂ ਹੈ ਨੇ ਜੀ ਜਿਹੜੀ ਇਹ ਘਟਨਾ ਹੋਈ ਆ ਵੱਡੇ ਅਫਸਰਾਂ ਨੂੰ ਦੱਸਿਆ ਗਿਆ ਇਹਦੇ ਬਾਰੇ ਹਾਂਜੀ ਬਿਲਕੁਲ ਜੀ ਉਹਨਾਂ ਦੀ ਨਿਗਰਾਨੀ ਚ ਆ ਜੀ ਜਿਹੜੀ ਸਬ ਡਿਵੀਜ਼ਨ ਦੇ ਵਿੱਚ ਇਹ ਹਾਦਸਾ ਵਾਪਰਿਆ ਆ ਉਹਨਾਂ ਨੂੰ ਇਸ ਇਸ ਚੀਜ਼ ਬਾਰੇ ਪਤਾ ਆ ਤੇ ਕਿਹੜੇ ਲੱਕ ਵਿੱਚ ਬਿਜਲੀ ਦੀ ਮਤਲਬ ਸੈੱਟ ਕਰ ਰਹੇ ਸੀ ਜਿੱਥੇ ਕਰੰਟ ਪਿਆ ਇਹ ਸਰ ਸਾਨੇ ਵਾਲ ਸਾਈਡ ਸੀ ਹਾਂਜੀ ਹਾਂ ਠੀਕ ਹੈ ਸਾਨੇ ਵਾਲ ਸਾਈਡ ਹੈ ਹਾਦਸਾ ਵਾਪਰਿਆ ਹੈ ਅਪੀਲ ਕੀ ਕਰਦੇ ਸਰ ਇਹੀ ਅਪੀਲ ਆ ਕਿ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜੋ ਜਿਹੜਾ ਮੈਂਬਰ ਚਲੇ ਗਿਆ ਉਹਦੀ ਹੁਣ ਕਾਟ ਤੇ ਨਹੀਂ ਜੀ ਪੂਰੀ ਕੀਤੀ ਜਾ ਸਕਦੀ ਪਰਿਵਾਰ ਨੂੰ ਬਟ ਜਿਹੜਾ ਪਿੱਛੇ ਪਰਿਵਾਰ ਬਚ ਗਿਆ ਆ ਪਿੱਛੇ ਰਹਿ ਗਿਆ ਆ ਹੁਣ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਰੋਜ਼ਗਾਰ ਨੂੰ ਪੱਕਾ ਕੀਤਾ ਜਾਵੇ ਇਹ ਚੀਜ਼ ਹੈ ਜੀ ਠੀਕ ਹੈ ਕੀ ਨਾਮ ਹੈ ਸਰ ਅਵਤਾਰ ਸਿੰਘ ਨਾਮ ਹੈ ਮੇਰਾ ਕੀ ਕੰਮ ਕਰਦੇ ਹੋ ਸਰ ਸੀਐਚਬ ਲੈਣ ਮੈਂ ਜੀ ਕਿੱਥੇ ਕੰਮ ਕਰਦੇ ਆ ਕਰਨ ਗੱਡੀ ਵੇਚਣ ਜੀ ਕੀ ਹੋਇਆ ਅੱਜ ਹਾਸਾ ਕਿਦੇ ਨਾਲ ਹੋਇਆ ਔਰ ਕਿੱਥੇ ਹੋਇਆ ਸਾ ਜਿਹੜਾ ਹਾਸਾ ਹੋਇਆ ਸੰਨਿਆਲ ਹੋਇਆ ਜੀ ਮੁੰਡੇ ਦਾ ਜਿਹੜਾ ਜਿਹੜਾ ਕੰਮ ਮੁੰਡੇ ਜਿਹੜਾ ਦਫਤਰ ਪਤਾ ਕੀਤਾ ਆਪਾਂ ਜਿਹੜੇ ਮੁੰਡੇ ਦੇ ਨਾਲ ਸੀਗਾ ਉਹ ਆ ਸੰਜੇ ਸ਼ਾਹ ਜੀ ਉਹਦਾ ਮੁੰਡਾ ਜਿਹੜਾ ਹੈਲਪਰ ਸੀਗਾ ਜਿਹੜਾ ਮਦ ਨਵਾਂ ਮੁੰਡਾ ਲੱਗਾ ਸੀਗਾ ਮੰਗਲੀ ਫੀਡਰ ਸੀਗਾ ਆਪਣੇ ਫਰੈਂਡ ਕੋਲੀ ਦੇ ਨਾਲ ਠੀਕ ਹੈ ਕੰਮ ਕਰਨਗੇ ਏਪੀ ਫਲਟ ਫਲਟ ਤੇ ਬੰਦ ਸੀ ਫੀਡਰ ਜਦੋਂ ਉਹਨਾਂ ਨੇ ਜੋ ਆਪਣੇ ਜੀ ਸਾਹਿਬ ਨੇ ਵੀ ਗੱਲ ਕੀਤੀ ਜੀ ਸਾਹਿਬ ਕਹਿੰਦੇ ਇਹ ਫੀਡਰ ਸਾਡਾ ਬੰਦ ਹੈ ਸੋਚ ਕੇ ਜੇ ਕੰਮ ਕਰ ਲਓ ਚਲੋ ਉਹਨਾਂ ਨੇ ਸੇ ਉੱਪਰ ਚੜ ਕੇ ਬੰਦੇ ਨੇ ਦਸਤਾਨੇ ਪਾਇਆ ਜਦੋਂ ਉਹਨਾਂ ਸੋਚ ਕੱਟੀ ਇੱਕ ਬੁਲੇਟ ਅੰਦਰ ਰਹਿ ਗਿਆ ਤਿੰਨ ਬੁਲੇਟ ਹੁੰਦੇ ਆ ਉਹਨਾਂ ਨੇ ਇੱਕ ਬੁਲੇਟ ਅੰਦਰ ਰਹਿ ਗਿਆ ਚਲ ਕਹਿੰਦਾ ਕੋਈਆਂ ਫਲਟਰ ਤੇ ਬੰਨਦੀ ਆ ਹੱਥ ਨਾਲ ਬਾਹਰ ਕੱਢ ਦਿੰਨਾ ਉਹ ਕਿਸੇ ਬੈਕ ਆ ਗਈ ਬੈਕ ਕਰਕੇ ਉਥੇਲੇ ਡੇਗ ਗਿਆ ਮੌਕੇ ਤੇ ਉਥੇਲੇ ਪੱਕਾ ਹੋਣ ਕਰਕੇ ਚਾਈ ਹੱਟ ਲੱਗ ਗਈ ਉਹਨੂੰ ਹਸਪੀਟਲ ਲੈ ਕੇ ਫੋਟੋਸਪੀਟਲ ਲੈ ਗਏ ਹਸਪੀਟਲ ਵਾਲਿਆਂ ਨੇ ਉਹ ਚੈੱਕ ਕੀਤਾ ਕਿੰਨੇ ਦਾ ਬੰਦਾ ਜੱਥ ਹੋ ਗਿਆ ਠੀਕ ਹੈ ਉੱਥੇ ਆਪਣੇ ਕੰਮ ਇਹ ਹੈਗਾ ਹੱਸਦਾ ਹੈਗਾ 1:30 ਵਜੇ ਦਾ ਹੈਗਾ ਦੁਪਹਿਰੀ ਠੀਕ ਹੈ ਪਰ ਫੋਟੋਸਟਾਲ ਜਦੋਂ ਡਾਕਟਰ ਦਾ ਦੱਸ ਕੇ ਆ ਦੇਖ ਦਿੱਤਾ ਹੋ ਗਿਆ ਜੀ ਉਹਨਾਂ ਨੇ ਕ ਇੰਨਾ ਕੱ ਧੱਕਾ ਕਰਨਾ ਸ਼ੁਰੂ ਕਰਤਾ ਕਹਿੰਦੇ লাশ ਲੈ ਜਾਓ ਕਹਿੰਦੇ ਇੱਥੇ ਰੱਖਣੀ ਨਹੀਂ ਜਿਹੜਾ 40 ਸਾਲ ਆਈ ਪੁਲਿਸ ਬਕਸ਼ਨ ਵੀ ਕਹਿਣ ਲੱਗੇ ਕਿ ਹਾਂ লাশ ਨੂੰ ਇੱਥੇ ਲੈ ਜਾਓ ਤੇ ਫੋਰਸ ਹਸਪਤਲ ਵਿਚ ਲੈਣ ਲੱਗੇ ਤੇ ਲਾਸ਼ ਲੈ ਜਾ ਨੀ ਨੀ ਮੁੱਕੇ ਰਸਤੇ ਜਾਂਦੇ ਜਾਂਦੇ ਜੀ ਉਥੇ ਉਹਨੇ ਡੱਤ ਜਾਂਦੇ ਜੀ ਕੋਈ ਸੰਜੇ ਸਿੰਘ ਨਾਮ ਦਾ ਸੀ ਹਾਂ ਜੀ ਹਾਂ ਜੀ ਸੰਜੇ ਸ਼ਾਹ ਹਾਂ ਜੀ ਜੀ ਉਮਰ ਕਿੰਨੀ ਸੀ ਤੇ ਵਿਆਹ ਹੋਇਆ ਸੀ ਹਾਂ ਜੀ ਹਾਂ ਜੀ ਇਹਦੇ ਦੋ ਇੱਕ ਬੇਟਾ ਜੀ ਇੱਕ ਬੇਟੀ ਆ ਜੀ ਤਿੰਨ ਤੇ ਤਿੰਨ ਬੇਟੇ ਆ ਜੀ ਤਿੰਨ ਬੱਚੇ ਹਾਂ ਜੀ ਹਾਂ ਜੀ ਭਗਤ ਜੀ ਕੰਮ ਕਰ ਰਹੇ ਸਰ ਇਹ ਹੋ ਗਏ 7-8 ਸਾਲ ਹੋ ਗਏ ਕੰਮ ਲਗਤਰ ਕੰਮ ਕਰਦੇ ਆ ਪਿੱਛੋਂ ਬਿਹਾਰ ਦਾ ਹਾਂ ਜੀ ਹਾਂ ਜੀ ਆਪਣੇ ਪ੍ਰਵਾਸੀ ਬੰਦਾ ਜੀ ਆਪਣੇ ਤੇ ਸ਼ੁਰੂ ਤੇ ਸਾਡੇ ਕੰਮ ਕਰਦਾ 9-10 ਸਾਲ ਹੋ ਗਏ ਸਾਡੇ ਨਾਲ ਹੀ ਕੰਮ ਕਰਦਾ ਰਿਹਾ 8-9 ਸਾਲ ਹੋ ਗਏ ਜੀ ਤੇ ਹੁਣ ਉਹਦੀ ਡੈੱਡ ਬੋਡੀ ਕਿੱਥੇ ਰਖਾਈ ਗਈ ਹੈ ਆਪਣੇ ਸਿਵਲ ਹਸਪੀਟਲ ਆ ਗਿਆ ਤੇ ਆਪਣੇ ਹਾਂਜੀ ਮੋਸਤੇ ਚ ਰੱਖੀ ਹੋਈ ਹੈ ਜੀ ਆਪਣੇ ਤੇ ਸਵੇਰੇ ਆਪਾਂ ਸਵੇਰੇ ਕਹਿੰਦੇ ਸਵੇਰੇ ਪੁਸ਼ਟਾਉਣ ਕਰਨ ਨੂੰ ਕਹਿੰਦੇ ਆ ਜੀ ਪਰ ਇਹ ਪੁਸ਼ਟਾਉਣ ਨਾਲ ਚੇਰ ਨਹੀਂ ਹੋਣ ਦਿੰਦੇ ਜਿੰਨਾ ਚੇਰ ਸਾਨੂੰ ਇਹ ਪੱਕਾ ਵਾਦਾ ਨਹੀਂ ਕਰਦੇ ਕਿ ਇਹਦੇ ਪਰਿਵਾਰ ਨੂੰ ਕੁਛ ਰਾਸ਼ੀ ਮਿਲੂਗੀ ਹਾਂ ਮੁਆਜਾ ਮਿਲੂਗਾ ਜੀ ਇਸ ਮੌਤ ਨੂੰ ਲੈ ਕੇ ਤੁਹਾਡੀ ਯੂਨੀਅਨ ਵੱਲੋਂ ਕੋਈ ਮੰਗਾਂ ਰੱਖੀਆਂ ਗਈਆਂ ਸਾਰੇ ਮੰਗਾਂ ਤੇ ਹੈਗੀਆਂ ਪਹਿਲੇ ਤੇ ਜਿਹੜੀ ਪਰਿਵਾਰ ਨੂੰ ਨੌਕਰੀ ਮਿਲੂਗੀ ਜੀ ਹਾਂ ਜੀ ਜਿਹੜੀ ਭਾਂਦੀ ਰਾਸ਼ੀ ਹੈ ਜਿਹੜੀ ਸਰਕਾਰ ਕਹਿੰਦੀ ਹੈ ਉਹ ਮਿਲੂਗੀ ਜੀ ਮੁਆਜਾ ਮਿਲੂਗਾ ਜੀ ਹਾਂ ਜੀ ਹਾਂ ਜੀ ਠੀਕ ਹੈ ਮਤਲਬ ਇਸ ਸ਼ਖਸ ਨੂੰ ਜਦੋਂ ਸੰਸਕਾਰ ਉਹਨੂੰ ਕੀਤਾ ਜਾਊਗਾ ਜੇ ਆ ਪੋਸ਼ਣ ਉਹਨੂੰ ਕੀਤਾ ਜਾਊਗਾ ਜਦੋਂ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਹਾਂ ਜੀ ਹਾਂ ਜੀ ਹਾਂ ਜੀ ਇਹ ਆਪਣਾ ਸਵੇਰੇ ਆਵਾਂਗੇ ਸਿਰ ਗੱਲ ਕਰਾਂਗੇ ਪ੍ਰਸ਼ਾਸਨ ਕੀ ਕਹਿੰਦੀ ਆ ਇਹਨਾਂ ਪਰਿਵਾਰ ਸਵੇਰੇ ਆਣ ਤੁਰ ਪਏ ਬਿਹਾਰ ਪੰਜਾਬ ਤੋਂ ਦੂਰੇ ਹੋਇਆ ਹੀ ਪ੍ਰਵਾਸੀ ਤੋਂ ਜਦੋਂ ਆਣਗੇ ਤਾਂ ਉਹਨਾਂ ਨਾਲ ਗੱਲ ਕਰਾਂਗੇ ਕੀ ਕਹਿੰਦੇ ਆ ਕਿ ਅਸੀਂ ਆਪਾਂ ਸਭ ਗਾਂ ਸੱਤ ਸੱਪ ਚੱਕਾਂਗੇ ਜੀ ਇਹ ਸਰ ਤੁਹਾਡੀ ਜਿਹੜੀ ਯੂਨੀਅਨ ਹੈ ਜਿਹੜੇ ਇੱਥੇ ਇਕੱਠੇ ਹੋ ਰਹੇ ਸਿਵਲ ਹਸਪੀਟਲ ਬੰਦੇ ਹੁਣ ਤੇ ਇਸੇ ਚੀਜ਼ ਨੂੰ ਲੈ ਕੇ ਵਿਚਾਰ-ਵਿਮਰਸ਼ ਹੋ ਰਿਹਾ ਕੀ ਕਿਦਾਂ ਸਰ ਜ ਯੂਨੀਅਨ ਤੇ ਇੱਕ ਚੀਜ਼ ਹੈਗੀ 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 ਇਹ ਇਨਸਾਨੀਅਤ ਤੌਰ ਤੇ ਬੰਦਾ ਹੀ ਉਹਦੇ ਕੋਲ ਆਪਣਾ ਕੋਈ ਬੰਦਾ ਮਰਦਾ ਨਾ ਹੀ ਕਿਉਂਕਿ ਸਾਡੀ 12 13000 ਤਨਖਾਹ ਵੱਧ ਤਨਖਾਹ ਨਹੀਂ ਹੈਗੀ ਜਿਆਦਾ ਹੈਗਾ ਜੇ ਪਿੱਛੇ ਲੈਂਡਰ ਨੂੰ ਬੋਤੇ ਨਹੀਂ ਹੈਗੇ ਜੀ ਸਾਰੇ ਗਰੀਬ ਕਰਾਂ ਦੇ ਬੰਦੇ ਆ ਓਕੇ ਸੋਕੇ ਕੰਮ ਕਰਦੇ ਆ ਉਹ ਵੀ ਪਤਾ ਸਵੇਰੇ ਕੰਮ ਤੇ ਜਾਂਦੇ ਸ਼ਾਮ ਨੂੰ ਘਰੇ ਆਉਣਾ ਨਹੀਂ ਆਉਣਾ ਕਿਸੇ ਨੂੰ ਕੁਝ ਨਹੀਂ ਪਤਾ ਜੀ ਹੁਣ ਹੀ ਬੰਦਾ ਸਵੇਰੇ ਘਰੋਂ ਨਿਕਲਿਆ ਸ਼ਾਮ ਨੂੰ 1:30 ਵਜੇ ਹਾਸਾ ਹੋ ਗਿਆ ਬੱਸ ਆ ਰੋਲ ਗਿਆ ਉਹਦਾ ਜੀ ਇਹ ਹੋਂ ਨਹੀਂ ਆ ਥੋੜੇ ਦਿਨ ਮਨੇ ਹਰਜੀਤ ਮੁੰਡਾ ਸੀ ਅਗਰ ਉਹ ਦੋ ਚ ਕੰਮ ਕਰਦਾ ਸੀ ਉਹਦੀ ਰੀਡ ਦੀ ਸਾਡੀ ਮੰਨ ਕੇ ਪਈ ਆ ਡਾਕਟਰ ਨੇ ਕਹਿੰਦਾ ਸਾਲ ਇੱਕ ਤੋਂ ਮੋਟਰਸਾਈਕਲ ਨਹੀਂ ਚਲਾ ਸਕਦਾ ਸਾਲ ਇੱਕ ਲਈ ਬੈੱਡ ਤੇ ਪਿਆ ਗਿਆ ਜੀ ਉਹ ਕਰ ਕਿਦਾਂ ਚੱਲੂ ਦੇਖੋ ਜੀ ਠੀਕ ਹੈ ਤੇ ਹੁਣ ਹਾਲ ਦੀ ਫਿਲਹਾਲ ਅਗਲੀ ਕਾਰਵਾਈ ਕੀ ਕੀਤੀ ਜਾਊਗੀ ਤੁਹਾਡੇ ਵੱਲੋਂ ਕਾਰਵਾਈ ਅਸਵੇਰੇ ਵੀ ਦੇਖਾਂਗੇ ਸਵੇਰੇ ਆ ਕੇ ਮਿਲਾਂਗੇ ਪਹਿਲੇ ਇਹਨਾਂ ਨੂੰ ਜੀ ਇਸ ਟਾਈਮ ਤੇ ਆਪਣੇ ਉਹਨਾਂ ਨੇ ਬਰਖ ਚ ਲਾਈ ਹੋਈ ਹੈ ਬੋਡੀ ਜੀ ਬਾਕੀ ਜੇ ਸਵੇਰੇ ਧੱਕੇ ਨਾਲ ਪੁਸ਼ਪਣ ਕਰਨਗੇ ਤਾਂ ਅਸੀਂ ਆਪਣੀ ਜੋ ਹੋਊਗੀ ਕਾਰਵਾਈ ਆਪਣੇ ਕਰਾਂਗੇ ਤਕਸ਼ ਗਰਸ਼ ਕਰਾਂਗੇ